ਹਾਂਜੀ ਸਰ, ਰੈਲੀ ਕੀਤੀ ਗਈ, ਕੀ ਮਕਸਦ ਸੀ, ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਦਿੱਤਾ ਗਿਆ ਸਟੇਜ?
ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਇਕੱਠ ਜਿਹੜੇ ਆ ਵਿਧਾਨ ਸਭਾ ਪੱਧਰ ਤੇ ਲਗਾਤਾਰ ਕੀਤੇ ਜਾ ਰਹੇ ਆ, ਜਿਹਦਾ ਲਕਸ਼ ਹੈ ਕਿ ਬਹੁਜਨ ਸਮਾਜ ਦੇ ਲੋਕਾਂ ਨੂੰ ਤਿਆਰ ਕਰਕੇ ਪਿੰਡ-ਪਿੰਡ ਬਹੁਜਨ ਸਮਾਜ ਪਾਰਟੀ ਦੀਆਂ ਯੂਨਿਟਾਂ ਦਾ ਨਿਰਮਾਣ ਕਰਨਾ ਔਰ ਪਾਰਟੀ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ। ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦਾ ਇਸੇ ਬਹਾਨੇ ਜਨਮ ਦਿਨ ਵੀ ਮਨਾਇਆ ਗਿਆ।
ਸਰ, ਅਕਾਲੀ ਦਲ ਨਾਲ ਗਠਬੰਧਨ ਹੈ ਜਿਹੜਾ ਤੁਹਾਡਾ ਚੱਲ ਰਿਹਾ, ਉਹਦੇ ਨੂੰ ਲੈ ਕੇ ਕੁਝ ਅਸਮੰਜਮ ਦੀਆਂ ਖਬਰਾਂ ਆ ਰਹੀਆਂ ਕੁਝ ਦਿਨਾਂ ਤੋਂ।
ਅੱਛਾ ਜੀ।
ਹਾਂ, ਤੁਹਾਡੇ ਵੱਲੋਂ ਪਤਾ ਲੱਗਿਆ ਕਿ ਇੱਕ ਲੈਟਰ ਲਿਖਿਆ ਗਿਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬਸਪਾ ਚੋਣ ਲੜਨ ਜਾ ਰਹੀ ਹੈ।
ਬਹੁਜਨ ਸਮਾਜ ਪਾਰਟੀ ਨੇ ਲੈਟਰ ਤਾਂ ਨਹੀਂ ਇਦਾਂ ਦਾ ਕੋਈ ਲਿਖਿਆ, ਕਿਉਂਕਿ ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਜਿਨ੍ਹਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਦੀ ਆਪਸੀ ਤਾਲਮੇਲ ਦੇ ਨਾਲ ਇਹ ਗੱਠਜੋੜ ਬਣਿਆ ਸੀ, ਕਾਇਮ ਹੋਇਆ ਸੀ। ਭੈਣ ਕੁਮਾਰੀ ਮਾਇਆਵਤੀ ਜੀ ਦਾ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਇਹ ਸੁਨੇਹਾ ਸੀ, ਇਹ ਮੈਸੇਜ ਸੀ ਕਿ ਸੀਟਾਂ ਦੀ ਵੰਡ ਨੂੰ ਕੰਮ ਨਿਬੇੜ ਕੇ ਜਿਹੜਾ ਹੈਗਾ ਉਹਨੂੰ ਗੱਠਜੋੜ ਨੂੰ ਥੱਲੇ ਤੱਕ ਮਜ਼ਬੂਤ ਕਰੋ, ਪਿੰਡ-ਪਿੰਡ ਤੱਕ ਮਜ਼ਬੂਤ ਕਰੋ। ਉਹ ਕਮੀ ਜਿਹੜੀ ਆ ਉਹ ਮੈਂ ਜ਼ਰੂਰ ਜਿਹੜੀ ਆ ਲਗਾਤਾਰ ਅਕਾਲੀ ਦਲ, ਕਿਉਂਕਿ ਇਦਾਂ ਲੱਗਦਾ ਸੀ ਜਿੱਦਾਂ ਪੰਜਾਬ 'ਚ ਮੀਡੀਆ 'ਚ ਵੀ ਚਰਚਾ ਸੀ ਵੀ ਦੋ ਘਰਾਂ ਦਾ ਪ੍ਰਾਹੁਣਾ ਬਣਿਆ ਆ, ਤੇ ਮੈਨੂੰ ਸਾਨੂੰ ਇਹ ਲੱਗਦਾ ਸੀ ਕਿ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਸਕਦਾ ਆ। ਇਸ ਕਰਕੇ ਅਸੀਂ ਫਿਕਰਮੰਦੀ ਜ਼ਾਹਰ ਕੀਤੀ ਸੀ ਵੀ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਨਾ ਰਹਿ ਜਾਏ, ਤੇ ਇਸ ਕਰਕੇ ਅਸੀਂ ਬਈ ਆਪਣੀ ਥਾਲੀ ਸਜਾਈ ਹੋਵੇ, ਸਾਡੇ ਨਾਲ ਹੀ ਬੈਠ ਕੇ ਖਾ ਲਓ ਜੇ ਦੂਜੇ ਨਹੀਂ ਸੁਣਦੇ ਹੈਗੇ। ਇਸ ਕਰਕੇ ਮੈਸੇਜ ਲਾਇਆ ਸੀ ਔਰ ਉਹਦਾ ਰਿਟਰਨ ਇਹ ਹੈਗਾ ਕਿ ਚੰਦੂ ਮਾਜਰਾ ਜੀ ਔਰ ਦੂਸਰੇ ਚੀਮਾ ਜੀ, ਦਲਜੀਤ ਚੀਮਾ ਜੀ, ਉਹਨਾਂ ਦਾ ਬਕਾਇਦਾ ਉਸ ਤੋਂ ਬਾਅਦ ਫੋਨ ਕਾਲ ਆਏ ਆ। ਉਹ ਕਹਿੰਦੇ ਵੀ ਅਸੀਂ ਵੀਹ ਤੋਂ ਬਾਅਦ ਤਾਲਮੇਲ ਬਣਾਉਣਾ ਚਾਹੁੰਦੇ ਆ, ਵੀਹ ਤੱਕ ਥੋੜਾ ਬਿਜੀ ਆ ਔਰ ਸਾਨੂੰ ਵੀਹ ਤੋਂ ਬਾਅਦ ਤੁਸੀਂ ਸਮਾਂ ਦੇ ਦਿਓ। ਅਸੀਂ ਕਿਹਾ ਜੀ ਜੀ ਆਇਆਂ, welcome. ਅਸੀਂ ਇਸੇ ਲਈ ਤਾਂ ਇਹ ਗੱਲ ਲੋਕਾਂ ਅੱਗੇ ਰੱਖੀ ਸੀ। ਆਜ਼ਾਦੀ ਦੇ ਪਝੱਤਰ ਸਾਲਾਂ 'ਚ ਪਹਿਲੀ ਸਰਕਾਰ ਸੀ ਜਿਹੜੀ ਚੋਣ ਮੈਨੀਫੈਸਟੋ ਨਹੀਂ, ਗਰੰਟੀਆਂ ਦੇ ਕੇ ਸੱਤਾ ਵਿੱਚ ਆਈ ਸੀ। ਗਰੰਟੀ ਇਹਨਾਂ ਨੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਪੰਜ ਗਰੰਟੀਆਂ ਦਿੱਤੀਆਂ, ਉਹ ਪੰਜੋਂ ਹੀ ਫੇਲ ਹੋ ਗਈਆਂ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵੱਡਾ ਇਕੱਠ ਕੀਤਾ ਸੀ, ਸ਼ਡਿਊਲ ਕਾਸਟ ਭਾਈਚਾਰਾ ਬੁਲਾਇਆ ਸੀ। ਇਹਨਾਂ ਨੇ ਗਰੰਟੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਚੁਰੰਜਾ ਹਜ਼ਾਰ ਕਰੋੜ ਰੁਪਈਆ ਰੇਤੇ, ਬਜਰੀ ਔਰ ਔਰ ਟੈਕਸਾਂ ਚੋਂ, ਸ਼ਰਾਬ ਚੋਂ ਕਮਾਇਆ ਜਾਏਗਾ, ਰੈਵਨਿਊ ਜਿਹੜਾ ਉਹ ਚੋਂ ਕੱਢਿਆ ਜਾਏਗਾ। ਲੇਕਿਨ ਉਹ ਚੁਰੰਜਾ ਹਜ਼ਾਰ ਕਰੋੜ ਦੀ ਬਜਾਏ ਚੌਵੀ ਮਹੀਨਿਆਂ ਦੇ ਵਿੱਚ ਸੱਤਰ ਪਝੱਤਰ ਹਜ਼ਾਰ ਕਰੋੜ ਦਾ ਲੱਖ ਪਝੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੀ ਪੈਦਾ ਕਰ ਲਿਆ ਇਹਨਾਂ ਨੇ। ਇਹਨਾਂ ਨੇ ਗਾਰੰਟੀ ਦਿੱਤੀ ਸੀ ਪੰਜਾਬ 'ਚ ਨਸ਼ੇ ਖਤਮ ਕਰਾਂਗੇ, ਔਰ ਇਹਨਾਂ ਦੀ ਵਰਡਿੰਗ ਸੀ ਇਨਵਰਟਡ ਕੌਮਿਆਂ 'ਚ, ਤਿੰਨ ਤੋਂ ਚਾਰ ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਲੇਕਿਨ ਅੱਜ ਉਹ ਤਿੰਨ ਚਾਰ ਮਹੀਨੇ ਵੀ ਸੱਤ ਵਾਰੀ ਲੰਘ ਗਏ ਆ, ਸੱਤ ਵਾਰੀ, ਸੱਤੂ ਤੀਆ ਇੱਕੀ। ਔਰ ਇਹਨਾਂ ਨੇ ਗਾਰੰਟੀ ਦਿੱਤੀ ਸੀਗੀ ਕਿ ਕਰਪਸ਼ਨ ਜਿਹੜੀ ਟੋਟਲੀ ਖਤਮ ਕਰ ਦਿਆਂਗੇ। ਕਰਪਸ਼ਨ ਪਤਾ ਲੱਗਦਾ ਆ ਕਿ ਪੰਡਾਂ ਦੀਆਂ ਪੰਡਾਂ ਚੱਲ ਰਹੀਆਂ ਆ। ਇਹਨਾਂ ਨੇ ਕਿਹਾ ਸੀਗਾ ਕਿ ਅਧਿਆਪਕਾਂ ਨੂੰ England, America, U K, New Zealand, France ਭੇਜਾਂਗੇ। ਇਹ ਸਿੰਗਾਪੁਰ ਭੇਜ ਕੇ ਹੀ ਦੱਸੀ ਜਾਂਦੇ ਆ ਕਿ ਅਸੀਂ ਅਧਿਆਪਕਾਂ ਨੂੰ ਭੇਜਤਾ। ਹੁਣ ਉੱਥੇ ਕੀਤਾ ਗਿਆ, ਇਹਦੇ ਤੇ ਵਾਈਟ ਪੇਪਰ ਕੋਈ ਨਹੀਂ। ਸਿੱਖ ਕੇ ਗਿਆ ਏ, ਕੋਈ ਵਾਈਟ ਪੇਪਰ ਨਹੀਂ। ਲਾਗੂ ਕਿਆ ਕੀਤਾ, ਕੋਈ ਵਾਈਟ ਪੇਪਰ ਨਹੀਂ। ਪਤਾ ਨਹੀਂ ਮਾਲਸ਼ਾਂ ਹੀ ਕਰਾ ਕਰਾ ਕੇ ਆਈ ਜਾਂਦੇ ਉੱਥੋਂ। ਇਸ ਕਰਕੇ ਸਾਰੇ ਦਾ ਸਾਰਾ ਜਿਹੜਾ ਇਹਨਾਂ ਦਾ ਝੂਠ ਤੰਤਰ ਸੀ, ਉਹ ਬੇਨਕਾਬ ਹੋਇਆ ਆ। ਔਰ ਜਿੱਦਾਂ ਇਹਨਾਂ ਨੇ ਕਾਂਗਰਸ ਦੇ ਖਿਲਾਫ ਸਹੁੰਆਂ ਖਾਧੀਆਂ ਸੀ ਅਸੀਂ ਕਦੇ ਇਕੱਠੇ ਨਹੀਂ ਹੋਵਾਂਗੇ, ਅੱਜ ਉਹ ਦੋਏ ਰਲ ਗਏ ਆ। ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਜਿਹੜਾ ਆ, ਉਹ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਧੋਖਾ ਹੋਇਆ ਵੱਡਾ, ਉਹਦਾ ਬਦਲਾ ਲੈਣ ਲਈ ਅਸੀਂ ਜਿਹੜਾ ਲਾਮਬੰਦ ਕਰ ਰਹੇ ਲੋਕਾਂ ਨੂੰ।